ਉਸ ਬਾਣੀ ਦੀ ਬਰਾਬਰ ਤਾਂ ਮੇਰਾ ਇਤਿਹਾਸ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਡਰ ਸੀ ਇਸ ਗੱਲ ਦਾ ਕਿ ਜਿੰਨੇ ਪੀਰ ਪੈਗੰਬਰ ਅਵਤਾਰ ਪਿਛਲੇ ਸਮੇਂ ਹੋਏ ਨੇ, ਉਹਨਾਂ ਦੇ ਚੇਲਿਆਂ ਨੇ ਇਤਿਹਾਸ ਲਿਖਦੇ ਨੇ, ਰੱਬ ਲਿਖਤਾ, ਉਹ ਰੱਬ ਸੀ, ਭਗਵਾਨ ਸੀ, ਅੱਲਾ ਸੀ। ਮਾਫ ਕਰੋ, ਅੱਜ ਦੀ ਵੀ ਗੱਲ ਸੁਣ ਲਿਓ। ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਨੂੰ ਕਿਤੇ ਨਾ ਤੁਸੀਂ ਬੱਸ 'ਚ ਜਾਂ ਕਾਰ 'ਚ ਬਹਿ ਕੇ ਚਲੇ ਜਾਇਓ, ਹਾਈਵੇ ਦੇ ਉੱਤੇ ਧਿਆਨ ਨਾਲ ਸਾਈਨ ਬੋਰਡ ਪੜ੍ਹਦੇ ਜਾਇਓ। ਬੱਸ ਸਟਾਪਾਂ ਦੇ ਸਾਈਨ ਬੋਰਡ ਘੱਟ ਮਿਲਣਗੇ, ਭਗਵਾਨ ਸਟਾਪਾਂ ਦੇ ਜ਼ਿਆਦਾ ਮਿਲਣਗੇ। ਅੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਇੱਥੇ ਅੱਲਾ ਰਹਿੰਦਾ ਹੈ, ਖੁਦਾ ਰਹਿੰਦਾ ਹੈ, ਰੱਬ ਰਹਿੰਦਾ ਹੈ, ਭਗਵਾਨ ਰਹਿੰਦਾ ਹੈ। ਆਓ ਰੱਬ ਨੂੰ ਮਿਲਾ ਦਈਏ। ਬਹੁਤ ਜ਼ਿਆਦਾ ਗੁਰਮੁਖੋ। ਉਦੋਂ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਪ੍ਰਗਟ ਹੋਣ ਤੋਂ ਪਹਿਲਾਂ ਤਾਂ ਬਾਬੇ ਬਕਾਲੇ ਬਾਈ ਮੰਜੀਆਂ ਲੱਗੀਆਂ ਸੀ। ਅੱਜ ਮੈਂ ਬਾਈ ਲੱਖ ਵੀ ਕਹਿੰਦਾ ਸ਼ਾਇਦ ਤਾਂ ਵੀ ਥੋੜੀਆਂ ਹੋਣ। ਘਰ ਘਰ ਹੋਏ ਬਹਿੰਗੇ ਰਾਮ, ਲਿਖ ਦਿੱਤਾ ਭਾਈ ਗੁਰਦਾਸ ਜੀ ਨੇ ਵੀ। ਸੋ ਗੁਰੂ ਪਿਆਰਿਓ, ਮਹਾਰਾਜ ਕਹਿੰਦੇ ਮੈਂ ਇਸ ਕਰਕੇ ਇਤਿਹਾਸ ਲਿਖਿਆ, ਜੇ ਮੈਂ ਨਾ ਲਿਖਦਾ ਮੇਰੇ ਮਗਰੋਂ ਮੇਰੇ ਸੇਵਕ ਤੁਸੀਂ ਗੁਰਸਿੱਖ ਲਿਖਦੇ, ਸੰਗਤਾਂ ਲਿਖਦੀਆਂ, ਉਹ ਲਿਖਦੀਆਂ ਲਿਖਦੀਆਂ ਕਿਤੇ ਮੈਨੂੰ ਰੱਬ ਨਾ ਲਿਖ ਦਿੰਦੀਆਂ। ਮੈਂ ਤਾਂ ਲਿਖ ਚੱਲਿਆ, ਮੈਨੂੰ ਕੋਈ ਰੱਬ ਨਾ ਕਹਿ ਦਿਓ। ਹੁਣ ਗੁਰਸਿੱਖੋ, ਇੱਕੋ ਇੱਕ ਅਵਤਾਰ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਜਿਨ੍ਹਾਂ ਨੂੰ ਅਕਾਲ ਪੁਰਖ ਨੇ ਖੁਦ ਕਿਹਾ ਹੇਮਕੁੰਟ ਸਾਹਿਬ ਦੀ ਠੇਰੀ ਤੇ ਆ ਕੇ, ਮੈਂ ਆਪਣਾ ਸੁਤ ਤੋਹੇ ਨਵਾਜਾ। ਜਿਹਨੂੰ ਅਕਾਲ ਪੁਰਖ ਨੇ ਪੁੱਤ ਬਣਾ ਲਿਆ, ਤੇ ਪੁੱਤ ਤੇ ਪਿਓ 'ਚ ਫਰਕ ਕੀ ਹੁੰਦਾ? ਕੀ ਅੰਤਰ ਹੁੰਦਾ ਪਿਓ ਤੇ ਪੁੱਤ ਵਿੱਚ? ਇੱਕੋ ਅਵਤਾਰ ਆ ਦੁਨੀਆ ਦੇ ਕਲਗੀਆਂ ਵਾਲੇ ਪਾਤਸ਼ਾਹ, ਜਿਹਨੂੰ ਪੁੱਤ ਦਾ ਦਰਜਾ ਦਿੱਤਾ ਰੱਬ ਨੇ। ਭੇਜੇ ਸਾਰੇ ਪਰਮੇਸ਼ਰ ਨੇ ਨੇ ਪੀਰ ਪੈਗੰਬਰ ਅਵਤਾਰ ਔਲੀਏ, ਪਰ ਗੁਰੂ ਪੁੱਤ ਬਣਾ ਕੇ ਨਹੀਂ ਭੇਜਿਆ, ਇਹ ਤੁਹਾਡੇ ਪਿਤਾ ਨੂੰ ਪੁੱਤ ਬਣਾ ਕੇ ਭੇਜਿਆ। ਹੁਣ ਰਿਸ਼ਤਾ ਸਮਝ ਲਿਓ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਕਾਲ ਪੁਰਖ ਦੇ ਪੁੱਤਰ ਤੇ ਖਾਲਸਾ ਕਲਗੀਆਂ ਵਾਲੇ ਦਾ ਪੁੱਤਰ, ਇਹਦੇ ਕੋਈ ਭੁਲੇਖਾ ਤਾਂ ਨਹੀਂ। ਦਸਮ ਪਾਤਸ਼ਾਹ ਅਕਾਲ ਪੁਰਖ ਦੇ ਪੁੱਤਰ, ਆਪਾਂ ਦਸਮ ਪਾਤਸ਼ਾਹ ਦੇ ਪੁੱਤਰ। ਅਕਾਲ ਪੁਰਖ ਆਪਣੇ ਬਾਬਾ ਜੀ ਦਾਦਾ ਜੀ ਲੱਗਦੇ ਨੇ। ਅੱਜ ਕੇ ਆਖੋ ਸਤਨਾਮ।
ਨਾਮ ਸ੍ਰੀ ਵਾਹਿਗੁਰੂ।
ਕਿਸੇ ਧਰਮ ਦਾ ਰਿਸ਼ਤਾ ਅਕਾਲ ਪੁਰਖ ਨਾਲ ਨਹੀਂ ਜੁੜਿਆ, ਸਿੱਧੇ ਹੀ ਰਿਸ਼ਤਾ ਜੋੜਤਾ, ਸਿੱਧੇ ਹੀ। ਜਿਹਨੂੰ ਗ੍ਰੈਂਡਫਾਦਰ ਕਹਿ ਦਿੰਦੇ ਹੋ, ਅਸੀਂ ਪੰਜਾਬੀ 'ਚ ਬਾਬਾ ਜੀ ਕਹਿ ਦਿੰਦੇ ਹਾਂ, ਤੁਸੀਂ ਦਾਦਾ ਜੀ ਕਹਿ ਦਿੰਦੇ ਹੋ। ਹੁਣ ਯਾਦ ਰੱਖਿਆ ਕਰੋ, ਕੋਈ ਵੀ ਕਦਮ ਪੁੱਟਣ ਲੱਗਿਆ ਖਾਲਸਾ ਜੀ, ਮੈਂ ਜਿਹੜਾ ਕੰਮ ਕਰਨ ਲੱਗਿਆ ਪਰਮੇਸ਼ਰ ਨੂੰ ਮਨਜ਼ੂਰ ਹੋਊਗਾ, ਕਲਗੀਆਂ ਵਾਲੇ ਤੇ ਪ੍ਰਸੰਨ ਹੋਣਗੇ। ਮੈਂ ਅਕਾਲ ਪੁਰਖ ਦਾ ਪੁੱਤਰ ਹਾਂ, ਮੈਂ ਕਲਗੀਆਂ ਵਾਲੇ ਦਾ ਪੁੱਤਰ ਹਾਂ। ਜਿਹੜਾ ਮੈਂ ਕੰਮ ਕਰਨ ਜਾ ਰਿਹਾ ਕੀ ਉਹਨਾਂ ਦੇ ਅਨੁਕੂਲ ਹੈ?
ਉਹ ਇਸ ਗੱਲ ਨੂੰ ਪਸੰਦ ਕਰਨਗੇ? ਹਰ ਕੰਮ ਹਰ ਕਦਮ ਇਹ ਸੋਚ ਕੇ ਪੁੱਟਿਆ ਕਰੋ। ਜੇ ਨੌਜਵਾਨ ਪੀੜ੍ਹੀ ਸਾਡੀ ਜਦ ਪਤਿਤ ਪੁਣੇ ਵੱਲ ਜਾ ਰਹੀ ਹੈ, ਨਸ਼ਿਆਂ ਵੱਲ ਪੈ ਰਹੀ ਹੈ, ਕੇਸਾਂ ਦੀ ਬੇਅਦਬੀ ਕਰੋ, ਸੋਚਿਆ ਕਰੋ। ਤੁਹਾਡਾ ਸਿੱਧੇ ਰਿਸ਼ਤਾ ਅਕਾਲ ਪੁਰਖ ਨਾਲ ਹੈ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ। ਇਹ ਆਪਣੇ ਆਪ ਨਹੀਂ ਪੈਦਾ ਹੋਇਆ, ਐਵੇਂ ਨਹੀਂ ਵੀ ਥੋਪਿਆ ਗਿਆ, ਐਵੇਂ ਬਣਾ ਦਿੱਤਾ ਗਿਆ ਕਿਸੇ ਵੱਲੋਂ। ਇਹ ਅਕਾਲ ਪੁਰਖ ਨੇ ਆਪਣੀ ਮਰਜ਼ੀ ਨਾਲ ਬਣਾਇਆ, ਆਪਣੀ ਮੌਜ ਵਿੱਚ ਆ ਕੇ। ਇਹ ਜਿਹਨੂੰ ਆਪਾਂ ਕਹਿ ਲਈਏ ਓਰੀਜਨਲ ਗੁਰਮੁਖ ਧਰਮ ਹੈ। ਇਹ ਨਹੀਂ ਕਹਿਣਾ ਵੀ ਸਾਡਾ ਅਸੀਂ ਜੁੜੇ ਹਾਂ ਤਾਂ ਅਸੀਂ ਕਹਿ ਰਹੇ ਹਾਂ, ਇਹ ਰਿਐਲਿਟੀ ਹੈ। ਕਹਿੰਦੇ ਮੈਨੂੰ ਡਰ ਸੀ ਕਿਤੇ ਮੈਨੂੰ ਕੋਈ ਰੱਬ ਨਾ ਲਿਖ ਦਵੇ, ਫਿਰ ਉੱਥੇ ਸ਼ਬਦ ਵੀ ਉਚਾਰਿਆ, ਡਰ ਵੀ ਪਾ ਦਿੱਤਾ, ਜੋ ਮੋ ਕੋ ਪਰਮੇਸ਼ਰ ਉਚਰ ਹੈ ਤੇ ਸਭ ਨਰਕ ਕੁੰਡ ਮੈਂ ਪਰ ਹੈ। ਕੋਈ ਕਹੂ ਅੱਜ ਦਾ ਪਖੰਡੀ ਬਾਬਾ ਜੇ ਦੇਹ ਧਾਰੀ ਬੈਠੇ ਨੇ ਵੀ ਮੈਨੂੰ ਰੱਬ ਨਾ ਕਿਉਂ ਪਾਪ ਲੱਗੂ ਤੁਹਾਨੂੰ। ਉਹ ਤਾਂ ਸਗੋਂ ਚੇਲਿਆਂ ਨੂੰ ਪੈਸੇ ਦੇ ਦੇ ਕੇ ਕਹਾਉਂਦੇ ਨੇ, ਜਾ ਕੇ ਕਹੋ ਸਾਡਾ ਬਾਬਾ ਹੀ ਰੱਬ ਹੈ, ਜਿੱਥੇ ਆਖੋ ਸਤਿਨਾਮ, ਸਾਡਾ ਬਾਬਾ ਹੀ ਮਹਾਰਾਜ, ਸਾਡਾ ਬਾਬਾ ਹੀ ਬ੍ਰਹਮ ਗਿਆਨੀ ਹੈ, ਪੂਰਨ ਬ੍ਰਹਮ ਗਿਆਨੀ ਹੈ।
ਨਾਮ ਸ੍ਰੀ ਵਾਹਿਗੁਰੂ।
ਉਹ ਤਾਂ ਏਜੰਟ ਰੱਖ ਰੱਖ ਕੇ ਆਪਣੀ ਮਸ਼ਹੂਰੀ ਕਰਾਉਂਦੇ ਨੇ, ਪਰ ਕਲੀਆਂ ਵਾਲੇ ਕਹਿੰਦੇ ਮੈਨੂੰ ਰੱਬ ਨਾ ਆਖਿਓ, ਜਿਹੜਾ ਕਹੂਗਾ ਦੋਸ਼ ਲੱਗੂ, ਨਰਕਾਂ ਨੂੰ ਜਾਊਗਾ। ਉਹ ਨਰਕਾਂ 'ਚ ਪਊ, ਡਰ ਪਾਤਾ ਵੀ ਕਿਤੇ ਮੈਨੂੰ ਕਹਿਣ ਨਾ, ਡਰ ਪਾਤਾ, ਰੱਬ ਨਾ ਕਹਿ ਦੋ ਨਰਕਾਂ ਜਾਓਗੇ। ਫਿਰ ਕੀ ਆਖਿਆ, ਮੋ ਕੋ ਦਾਸ ਤਵਨ ਕਾ ਜਾਨੋ, ਮੈਨੂੰ ਪਰਮੇਸ਼ਰ ਦਾ ਸੇਵਕ ਹੀ ਸਮਝਿਓ, ਜਾਂ ਮੈਂ ਭੇਦਨ ਰਚ ਪਛਾਨੋ। ਜੇ ਰਤੀ ਜਿੰਨਾ ਫਰਕ ਨਹੀਂ ਸਮਝਣਾ ਮੇਰੀ ਗੱਲ ਵਿੱਚ, ਝੂਠ ਨਹੀਂ ਸਮਝਣਾ। ਇਹ ਕਹਿੰਦੇ ਮਨੀ ਸਿੰਘ ਮਹਾਰਾਜ ਕੀ ਆਖੀਏ ਤੁਹਾਨੂੰ, ਫਿਰ ਆਖੀਏ ਕੀ, ਮੈਂ ਹੂੰ ਪਰਮ ਪੁਰਖ ਕੋ ਦਾਸਾ, ਦੇਖਣ ਆਇਓ ਜਗਤ। ਐਡੀ ਨਿਮਰਤਾ, ਐਡਾ ਵੱਡਾ ਪਦਵੀ ਪਾ ਕੇ, ਐਡਾ ਵੱਡਾ ਗੁਣ ਲੈ ਕੇ, ਐਡੀ ਵੱਡੀ ਤਪੱਸਿਆ, ਅਕਾਲ ਪੁਰਖ ਦੇ ਪੁੱਤਰ ਬਣ ਕੇ ਇੰਨੀ ਨਿਮਰਤਾ। ਇੱਥੇ ਪੁਰਾਤਨ ਇਤਿਹਾਸ ਪੜ੍ਹ ਲਓ ਗੁਰਮੁਖ, ਦੂਸਰੇ ਧਰਮਾਂ ਦਾ, ਉਹਨਾਂ ਪੈਗੰਬਰਾਂ ਨੇ ਆਪਣੀ ਸੰਗਤ ਨੂੰ ਭੇਡਾਂ ਆਖਿਆ, ਮੇਰੀਆਂ ਭੇਡਾਂ ਨੇ, ਭੇਡਾਂ ਤੱਕ ਦਾ ਦਰਜਾ ਇਤਿਹਾਸ ਪੜ੍ਹ ਲਿਓ। ਕਲਗੀਆਂ ਵਾਲੇ ਕਹਿੰਦੇ ਖਾਲਸਾ ਮੇਰੋ ਰੂਪ ਹੈ ਖਾ, ਖਾਲਸੇ ਮੈਂ ਹਉ ਕਰੁਣ। ਕਿੱਡਾ ਵੱਡਾ ਮਾਣ ਬਖਸ਼ੇ ਨਹੀਂ ਕਿਸੇ ਨੇ, ਆਪੇ ਗੁਰ ਚੇਲਾ, ਪਹਿਲਾਂ ਗੁਰੂ ਬਣੇ ਫਿਰ ਚੇਲੇ ਵੀ ਬਣ ਗਏ, ਪੰਜਾਂ ਕੋਲ ਅੰਮ੍ਰਿਤ ਵੀ ਲੈ ਲਿਆ। ਧੰਨ ਕਲਗੀਆਂ ਵਾਲਿਆ ਤੇਰੀ ਕੌਣ ਰੀਸ ਕਰੇ। ਸੋ ਆਓ ਆਪਣੀ ਵਿਚਾਰ ਤੇ ਉੱਥੇ ਪਹੁੰਚੇ ਜਿੱਥੇ ਆਪਾਂ ਹੁਣ ਆਪ ਜੀ ਦਰਸ਼ਨ ਕਰਨ ਜਾ ਰਹੇ ਹੋ। ਉੱਥੇ ਮਹਾਰਾਜ ਨੇ ਗੁਰਮੁਖੋ ਤਿੰਨ ਯੁੱਗ ਤੋਂ ਵੱਧ ਲੰਬਾ ਸਮਾਂ ਬੰਦਗੀ ਕੀਤੀ ਹੈ। ਐਡਾ ਵੱਡਾ ਦੁਨੀਆ 'ਚ ਨਾ ਕੋਈ ਤਪੀਆ ਹੋਇਆ ਅੱਜ ਤੱਕ, ਨਾ ਐਡਾ ਵੱਡਾ ਕੋਈ ਤਿਆਗੀ ਹੋਇਆ, ਨਾ ਐਡਾ ਵੱਡਾ ਕੋਈ ਗ੍ਰਹਿਸਤੀ ਨਿਭਾਉਣ ਵਾਲਾ, ਨਾ ਐਡਾ ਵੱਡਾ ਗੁਰਮੁਖੋ ਕੋਈ ਦਾਨੀ ਚਾਰ ਗੁਣ ਲਿਖੇ ਨੇ ਪੰਜਵੇਂ ਪਾਤਸ਼ਾਹ ਨੇ ਸੁਖਮਨੀ ਸਾਹਿਬ ਦੀ ਸੋਲ੍ਹਵੀਂ ਅਸ਼ਟਪਦੀ ਪੰਜਾਬ ਜੀ ਪੜ੍ਹਦੇ ਹੋ ਭਾਗਾਂ ਵਾਲਿਓ। ਚਾਰ ਗੁਣ ਨੇ, ਰਾਜ ਮੈਂ ਰਾਜ, ਜੋਗ ਮੈਂ ਜੋਗੀ, ਤਪ ਮੈਂ ਤਪੀਸਰ, ਗ੍ਰਹਿਸਤ ਮੈਂ ਭੋਗੀ। ਇਹ ਚਾਰ ਗੁਣ ਦੁਨੀਆ ਕਿਤੇ ਇਕੱਠੇ ਨਹੀਂ ਪਾਏ ਗਏ ਅੱਜ ਤੱਕ ਕਿਸੇ 'ਚ ਵੀ। ਇਹ ਕੇਵਲ ਤੇ ਕੇਵਲ ਜੇ ਪਾਏ ਗਏ ਨੇ ਸਿਰਫ ਕਲਗੀਆਂ ਵਾਲੇ ਪਾਤਸ਼ਾਹ ਵਿੱਚ ਪਾਏ ਗਏ ਨੇ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਸਤਨਾਮ ਵਾਜਾ ਦੂਰ ਦੇ ਜ਼ਰੂਰ ਦੇ ਦਿਆ ਕੋਈ ਤਾਂ ਫਾਇਦਾ ਤੁਹਾਨੂੰ ਹੋਣਾ, ਮੈਨੂੰ ਨਹੀਂ ਹੋਣਾ। ਜਿੰਨਾ ਬੋਲੋਗੇ ਤੁਹਾਡਾ ਹੀ ਭਲਾ ਹੈ। ਸਤਨਾਮ ਤੇਰਾ ਪਰਾ ਪੂਰਬਲਾ, ਜਪ ਮਨ ਸਤਨਾਮ ਸਦਾ ਸਤਨਾਮ। ਆਓ ਜਰਾ ਪੜ੍ਹ ਵੀ ਲਈਏ। ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ
ਸਤਨਾਮ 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 ਜੀ, ਵਾਹਿਗੁਰੂ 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 ਜੀ।
ਜਪੋ ਸਤਨਾਮ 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 ਜੀ, ਵਾਹਿਗੁਰੂ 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 ਜੀ। ਜਪੋ ਵਾਹ ਵਾਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।
ਬਾਅਦ ਕਹਿੰਦੇ ਸੱਚਾ ਨਾਮ ਜਪਿਆ ਕਰੋ, ਜਪ ਮਨ ਸਤਨਾਮ, ਸੱਚਾ ਨਾਮ। ਮੇਰੇ ਵਰਗਾ ਕਹਿੰਦਾ ਮਹਾਰਾਜ ਕਿੰਨਾ ਕੁ ਚਿਰ? ਮਹਾਰਾਜ ਕਹਿੰਦੇ ਸਦਾ ਸਤਨਾਮ, ਹਮੇਸ਼ਾ ਹਮੇਸ਼ਾ। ਮੋਬਾਈਲਾਂ ਲਾਉਂਦੇ ਹਾਂ ਘੱਟੋ ਘੱਟ ਵੀਹ ਵੀਹ ਘੰਟੇ ਆਪਾਂ, ਤੇ ਸਤਨਾਮ ਤੇ ਕਿੰਨਾ ਟਾਈਮ ਲਾਉਂਦੇ ਭਾਈ ਸਿਮਰਨ ਤੇ।